Waheguru Ji ਕਾ Khalsa, waheguru Ji ਕੀ ਫਤਿਹ। ਸਮੂਹ ਇੰਗਲੈਂਡ ਨਿਵਾਸੀ Sikh ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਧੰਨ ਧੰਨ Sahib ਸ੍ਰੀ Guru Granth Sahib Ji ਮਹਾਰਾਜ Ji ਦੀ ਪਾਵਨ ਪਵਿੱਤਰ ਛਤਰ ਛਾਇਆ ਹੇਠ Sant Baba isher Singh Ji ਮਹਾਰਾਜ ਰਾੜਾ Sahib ਵਾਲੇ ਮਹਾਂਪੁਰਸ਼ਾਂ ਤੋਂ ਵਰੋਸਾਏ ਹੋਏ ਮਹਾਂਪੁਰਸ਼ ਸ੍ਰੀ ਮਾਨ ਸੰਤ ਬਾਬਾ ਮਾਨ ਸਿੰਘ ਜੀ ਮਹਾਂਪੁਰਖ ਭੇਵੇ ਵਾਲਿਆਂ ਦੀ ਦੂਜੀ ਸਾਲਾਨਾ ਬਰਸੀ Gurdwara Sachkhand Isher Darbar, Vicarage Road, West Bromwich, B71 1AQ ਵਿਖੇ ਬੜੀ ਸ਼ਰਧਾ ਭਾਵਨਾ ਦੇ ਨਾਲ ਮਹਾਂਪੁਰਖਾਂ ਦੇ ਗੁਰ ਭਾਈ ਮੌਜੂਦਾ ਮਹਾਂਪੁਰਸ਼ ਸ੍ਰੀ ਮਾਨ ਸੰਤ ਬਾਬਾ ਮੋਹਨ ਸਿੰਘ ਜੀ ਭੇਵੇ ਵਾਲੇ ਅਤੇ ਸਮੂਹ ਇੰਗਲੈਂਡ Sikh ਸੰਗਤਾਂ, ਮਹਾਂਪੁਰਸ਼ਾਂ ਦੇ ਸੰਗੀ ਸਾਰਿਆਂ ਵੱਲੋਂ ਰਲ ਮਿਲ ਕੇ ਮਹਾਂਪੁਰਸ਼ਾਂ ਦੀ ਦੂਜੀ ਬਰਸੀ ਪਿਛਲੇ ਸਾਲ ਦੀ ਨਿਆਈ ਬੜੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਹੈ 2, 3, 4 ਮਈ 2025 ਨੂੰ। ਸੋ ਸਮੁੱਚੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਜੋ ਵੀ ਇਸ ਮਾਧਿਅਮ ਰਾਹੀਂ ਸਾਡਾ ਸੰਦੇਸ਼, ਸਾਡੀਆਂ ਬੇਨਤੀਆਂ ਸਰਵਣ ਕਰਦੀਆਂ ਹੋਣ, ਸਮੁੱਚੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਆਪ ਜੀ ਨੇ ਪੁੱਜ ਕੇ ਉਹਨਾਂ ਮਹਾਂਪੁਰਸ਼ਾਂ ਨੂੰ ਅਸੀਂ ਸਾਰਿਆਂ ਨੇ ਸ਼ਰਧਾਂਜਲੀ ਭੇਟ ਕਰਨੀ ਹੈ, ਕਿਉਂਕਿ ਸ੍ਰੀ ਮਾਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਮਹਾਂਪੁਰਸ਼ ਉਹ ਮਹਾਂਪੁਰਸ਼ ਹਨ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ Sant Baba isher Singh Ji ਮਹਾਂਪੁਰਖ ਰਾੜਾ Sahib ਵਾਲਿਆਂ ਦੇ ਸੱਚਖੰਡ ਗਮਨ ਤੋਂ ਬਾਅਦ ਸਾਰੀ ਹੀ ਜ਼ਿੰਦਗੀ 50 ਸਾਲ ਉਹਨਾਂ ਨੇ Sikh ਪੰਥ ਦੀ ਸੇਵਾ ਨੂੰ ਸਮਰਪਿਤ ਕਰ ਦਿੱਤੀ ਸੀ। ਲੱਖਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੇ ਦੇਸ਼ ਵਿਦੇਸ਼ ਦੇ ਵਿੱਚ ਵਿਚਰ ਕੇ England, America, Dubai, Canada, Kenya, Europe ਇਤਿਆਦਿ ਕੰਟਰੀਆਂ ਦੇ ਵਿੱਚ ਵਿਚਰ ਕੇ ਮਹਾਂਪੁਰਸ਼ਾਂ ਨੇ ਬੜਾ ਨਿੱਘਰ ਗੁਰਸਿੱਖੀ ਦਾ ਪ੍ਰਚਾਰ ਕੀਤਾ ਤੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਨੂੰ ਗੁਰਸਿੱਖੀ ਦੇ ਨਾਲ ਤੇ ਖਾਲਸੇ ਪੰਥ ਦੇ ਨਾਲ, Guru Granth Sahib Ji ਮਹਾਰਾਜ ਦੇ ਚਰਨਾਂ ਦੇ ਨਾਲ ਉਹਨਾਂ ਨੇ ਜੋੜਨਾ ਕੀਤਾ, ਜਿੱਥੇ ਉਹਨਾਂ ਨੇ ਲੱਖਾਂ ਸੰਗਤਾਂ ਨੂੰ ਅੰਮ੍ਰਿਤ ਛਕਾਇਆ, ਲੱਖਾਂ ਹੀ ਸੰਗਤਾਂ ਨੂੰ ਬਾਣੀ ਪੜ੍ਹਨ ਤੋਂ ਉਹਨਾਂ ਨੇ ਪ੍ਰੇਰਿਤ ਕੀਤਾ, ਨਾਮ ਜਪਣ ਨੂੰ ਪ੍ਰੇਰਿਤ ਕੀਤਾ ਤੇ ਕਈਆਂ ਦੇ ਨਸ਼ੇ ਛਡਾਏ, ਸ਼ਰਾਬਾਂ ਛਡਾਈਆਂ, ਮਾਸ ਦਾ ਸੇਵਨ ਛਡਾਇਆ ਇਤਿਆਦਿਕ gurbani ਦੀਆਂ ਦਲੀਲਾਂ ਦੇ ਕੇ। ਸੋ ਬੜਾ ਹੀ ਪ੍ਰਚਾਰ ਭਰਿਆ ਜੀਵਨ ਸੀ ਮਹਾਂਪੁਰਸ਼ਾਂ ਦਾ। ਬੜੀਆਂ ਦੀਆਂ ਉਹਨਾਂ ਦੀਆਂ ਜ਼ਿੰਦਗੀਆਂ ਮਹਾਂਪੁਰਸ਼ਾਂ ਨੇ ਬਦਲੀਆਂ, ਭੁੱਲੀਆਂ ਭਟਕੀਆਂ ਰੂਹਾਂ ਨੂੰ ਮਹਾਂਪੁਰਸ਼ਾਂ ਨੇ ਸਿੱਧੇ ਰਸਤੇ ਕੁਰਾਹੇ ਪਿਆਂ ਨੂੰ ਪਾਉਣਾ ਕੀਤਾ ਸੀ। ਸੋ ਜਿੱਥੇ Sikh ਪੰਥ ਵਾਸਤੇ ਉਹਨਾਂ ਨੇ ਇਹ ਸਾਰੀਆਂ ਵੱਡੀਆਂ ਸੇਵਾਵਾਂ ਨਿਭਾਈਆਂ, ਉੱਥੇ ਉਹਨਾਂ ਨੇ ਕੁਦਰਤੀ ਆਈ ਹੋਈ ਆਫਤਾਂ ਦੇ ਸਮੇਂ ਉੜੀਸਾ, ਗੁਜਰਾਤ, ਰਾਜਸਥਾਨ, ਘਨੌਰ ਇਤਿਆਦਿਕ ਇਲਾਕਿਆਂ ਦੇ ਵਿੱਚ ਜਦੋਂ ਜਦੋਂ ਕੋਈ ਕੁਦਰਤੀ ਆਫਤਾਂ ਵੀ ਆਈ ਤੇ ਲੱਖਾਂ ਦੀ ਤਾਦਾਦ ਵਿੱਚ ਮਹਾਂਪੁਰਸ਼ਾਂ ਨੇ Guru ਨਾਨਕ ਦੇਵ Ji ਮਹਾਰਾਜ ਦੇ ਦਿੱਤੇ ਹੋਏ ਸੰਦੇਸ਼ ਦੇ ਮੁਤਾਬਕ ਪਹਿਰਾ ਦਿੰਦਿਆਂ ਹੋਇਆਂ ਮਹਾਂਪੁਰਸ਼ਾਂ ਨੇ ਲੰਗਰ ਲਾਏ, ਲੱਖਾਂ ਪ੍ਰਾਣੀਆਂ ਨੂੰ, ਦੁਖੀ ਲੋਕਾਂ ਨੂੰ ਮਹਾਂਪੁਰਸ਼ਾਂ ਨੇ ਇਮਦਾਦ ਕੀਤੀ ਤੇ ਲੱਖਾਂ ਲੋਕਾਂ ਦੀ ਸਹਾਇਤਾ ਮਹਾਂਪੁਰਸ਼ਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਕਰਨੀ ਕੀਤੀ ਸੀ। ਸੋ 2 ਸਾਲ ਪਹਿਲਾਂ ਮਹਾਂਪੁਰਸ਼ ਵਾਹਿਗੁਰੂ ਦੇ ਭਾਣੇ ਅਨੁਸਾਰ ਸੱਚਖੰਡ ਗਮਨ ਕਰ ਗਏ ਸਨ। ਆਓ ਸੋ ਅਸੀਂ ਸਾਰਿਆਂ ਨੇ ਰਲ ਮਿਲ ਕੇ ਉਹਨਾਂ ਮਹਾਂਪੁਰਸ਼ਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਹਨ। ਤੇ ਸਭ ਤੋਂ ਵੱਡੀ ਗੱਲ ਹੈ ਕਿ ਸ੍ਰੀ Guru Granth Sahib ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਕਥਾ ਕੀਰਤਨ ਦਾ ਅਸੀਂ ਸਾਰਿਆਂ ਨੇ ਲਾਹਾ ਲੈ ਕੇ gurbani ਦੇ ਨਾਲ ਜੁੜਨਾ ਹੈ, ਕਿਉਂਕਿ ਮਹਾਂਪੁਰਸ਼ਾਂ ਦੀਆਂ ਬਰਸੀਆਂ ਮਨਾਉਣ ਦਾ ਮੁੱਖ ਮੰਤਵ ਹੀ ਇਹੀ ਹੁੰਦਾ ਹੈ ਕਿ ਜੋ ਆਦੇਸ਼, ਜਿਨ੍ਹਾਂ ਆਦੇਸ਼ਾਂ 'ਤੇ ਉਹ ਮਹਾਂਪੁਰਸ਼ ਆਪ ਚੱਲੇ ਸਨ ਤੇ ਉਹਨਾਂ ਦੇ ਆਦੇਸ਼ਾਂ ਦੇ ਮੁਤਾਬਕ, ਭਾਵ ਕਿ ਗੁਰਸਿੱਖੀ ਦੇ ਮੁਤਾਬਕ ਅਸੀਂ ਆਪ ਵੀ ਚੱਲਣਾ ਹੈ, ਆਪਣੇ ਜੀਵਨ ਦੇ ਵਿੱਚ ਤਬਦੀਲੀ ਲਿਆਉਣੀ ਹੈ, ਮਹਾਂਪੁਰਸ਼ਾਂ ਦੇ ਜੀਵਨ ਦੇ ਵਿੱਚੋਂ ਸੇਧ ਲੈਂਦਿਆਂ ਹੋਇਆਂ। ਸੋ ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਪਹੁੰਚਣਾ ਹੈ। ਬੜੇ ਉੱਚ ਕੋਟੀ ਦੇ ਪੰਥ ਪ੍ਰਸਿੱਧ ਰਾਗੀ, ਢਾਡੀ, ਕਥਾਵਾਚਕ Sant ਮਹਾਂਪੁਰਸ਼ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਸ਼ਮੂਲੀਅਤ ਕਰ ਰਹੇ ਹਨ। ਸੋ ਬੇਨਤੀ ਹੈ ਸਮੁੱਚੀਆਂ ਸੰਗਤਾਂ ਨੂੰ, ਜਿੱਥੇ ਰਾਗੀ, ਢਾਡੀ, Sant ਮਹਾਂਪੁਰਸ਼ ਆ ਰਹੇ ਹਨ, ਪੰਥ ਪ੍ਰਸਿੱਧ ਕਥਾਵਾਚਕ ਆ ਰਹੇ ਹਨ, ਉੱਥੇ ਪਹਿਲੀ ਵਾਰ ਇੰਗਲੈਂਡ ਦੀ ਧਰਤੀ ਤੇ ਸ੍ਰੀ Guru ਅਮਰਦਾਸ ਜੀ ਮਹਾਰਾਜ ਦਾ ਪਾਵਨ ਪਵਿੱਤਰ ਜੋੜਾ Sahib ਆ ਰਿਹਾ ਹੈ। ਉਹ ਜੋੜਾ Sahib ਜਿਹੜਾ ਕਿਸੇ ਸਮੇਂ Guru ਅਮਰਦਾਸ ਜੀ ਮਹਾਰਾਜ ਜੀ ਨੇ ਆਪਣੇ ਅਨੰਨ ਸੇਵਕ ਭਾਈ ਸੱਚਨ ਸੱਚ ਨੂੰ ਦਿੱਤਾ ਸੀ। ਸੋ ਉਹਨਾਂ ਦੇ ਹੀ ਪਰਿਵਾਰ ਦੇ ਵਿੱਚੋਂ, ਉਹਨਾਂ ਦੀ ਕੁੱਲ ਵਿੱਚੋਂ ਜੋ ਮੱਲ ਪਰਿਵਾਰ ਹੈ, ਉਹ ਇਸ ਪਾਵਨ ਪਵਿੱਤਰ ਵਸਤੂ ਨੂੰ ਪਹਿਲੀ ਵਾਰ ਇੰਗਲੈਂਡ ਦੀ ਧਰਤੀ ਤੇ ਲੈ ਕੇ ਆ ਰਹੇ ਹਨ। ਸੋ 2, 3, 4 ਮਈ ਨੂੰ ਤਿੰਨੇ ਦਿਨ ਇਸ ਪਾਵਨ ਪਵਿੱਤਰ ਵਸਤੂ ਦੇ Guru Sahib ਜੀ ਦੇ ਚਿੰਨ੍ਹ ਦੇ ਵੀ ਦਰਸ਼ਨ ਸਮੁੱਚੀਆਂ ਸੰਗਤਾਂ ਨੂੰ ਕਰਵਾਏ ਜਾਣਗੇ ਤੇ ਜੋ ਇਸ ਦਾ ਪੂਰਾ ਇਤਿਹਾਸ ਹੈ, ਉਹ ਇਤਿਹਾਸ ਦੀ ਵੀ ਜੋ ਜਾਣਕਾਰੀ ਹੈ ਉਹ ਸਮਾਗਮਾਂ ਦੇ ਦੌਰਾਨ ਦਿੱਤੀ ਜਾਵੇਗੀ। ਸੋ ਜਿੱਥੇ ਇਤਿਹਾਸ ਦੱਸਿਆ ਜਾਵੇਗਾ, ਉੱਥੇ ਜੋ Guru ਅਮਰਦਾਸ ਜੀ ਮਹਾਰਾਜ ਦੇ ਇਹਨਾਂ ਜੋੜੇ Sahib ਦੇ ਬਾਬਤ ਬਚਨ ਹੋਏ ਸਨ, ਕਿਉਂਕਿ ਕਿਸੇ ਸਮੇਂ ਜਦੋਂ ਭਾਈ ਸੱਚਨ ਸੱਚ ਨੂੰ ਇਹ ਬਚਨ ਹੋਏ ਸਨ Guru ਅਮਰਦਾਸ ਜੀ ਮਹਾਰਾਜ ਜੀ ਦੇ, ਤੇ ਉਸ ਸਮੇਂ ਫਿਰ ਸਾਧ ਸੰਗਤ ਜੀ, ਉਸ ਸਮੇਂ ਮਹਾਰਾਜ ਜੀ ਨੇ ਵਰ ਦਿੱਤਾ ਸੀ, ਬਚਨ ਕੀਤੇ ਸੀ ਕਿ ਇਹ ਇੱਕ ਕਰਾਮਾਤੀ ਜੋੜਾ ਹੋਵੇਗਾ, ਜਿਹੜਾ ਵੀ ਇਸ ਜੋੜੇ ਦੀ ਚਰਨ ਛੋਹ ਨੂੰ ਆਪਣੇ ਮਸਤਕ ਤੇ ਛੁਹਾਵੇਗਾ, ਕੋਈ ਵੀ ਕਿਸਮ ਦਾ ਦਿਮਾਗੀ ਰੋਗ ਉਸ ਨੂੰ ਹੋਵੇ, ਦਿਮਾਗ ਦੀ ਚਿੰਤਾ ਹੋਵੇ ਇਤਿਆਦਿਕ, ਉਹ ਇਸ ਜੋੜੇ Sahib ਦੇ ਛੁਹਾਉਣ ਦੇ ਨਾਲ Guru ਅਮਰਦਾਸ ਜੀ ਮਹਾਰਾਜ ਦੇ ਪਾਵਨ ਪਵਿੱਤਰ ਬਚਨ ਹਨ, ਵਰ ਹਨ ਕਿ ਜੋ ਉਹਨਾਂ ਦੀ ਮਨ ਦੀਆਂ ਚਿੰਤਾਵਾਂ ਹਨ, ਮਨ ਦੇ ਰੋਗ ਹਨ, ਮਨ ਦੀਆਂ ਦੁਬਿਧਾਵਾਂ ਹਨ, ਉਹ ਵੀ Guru ਅਮਰਦਾਸ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਦੂਰ ਹੋਣਗੇ। ਸੋ ਸਮੁੱਚੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਪਹੁੰਚ ਕੇ ਇਸ ਸਮਾਗਮ ਦੇ ਵਿੱਚ ਲਾਹਾ ਲੈਣ ਦੀ ਕਿਰਪਾਲਤਾ ਕਰਨੀ। ਸੋ ਆਓ ਆਪ ਜੀ ਨੂੰ ਚੱਲ ਰਹੇ ਸਮਾਗਮਾਂ ਦੀਆਂ ਸੇਵਾਵਾਂ ਦੀਆਂ ਜਾਣਕਾਰੀਆਂ ਦਈਏ ਤੇ ਦਿਖਾਈਏ ਕਿਵੇਂ ਦਿਨ ਰਾਤ ਇੱਕ ਕਰਕੇ ਸੇਵਾਦਾਰ ਲੱਗੇ ਹੋਏ ਹਨ ਇਸ ਸਮਾਗਮ ਦੀ ਸੇਵਾ ਕਰਨ ਵਾਸਤੇ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸੋ ਇੱਧਰ ਆਪ ਜੀ ਦੇਖ ਸਕਦੇ ਹੋ ਕਿ ਸ੍ਰੀ Guru Granth Sahib ਜੀ ਮਹਾਰਾਜ ਦੇ ਸਜਣ ਵਾਸਤੇ, ਸੰਗਤਾਂ ਦੇ ਬੈਠਣ ਵਾਸਤੇ ਜਿੱਥੇ ਸਟੇਜ ਲੱਗਣਾ ਹੈ, ਇਹ ਸਾਰੀ ਤਿਆਰੀ ਸੰਗਤਾਂ ਵੱਲੋਂ, ਸਿੰਘਾਂ ਸੇਵਾਦਾਰਾਂ ਵੱਲੋਂ ਹੋ ਰਹੀ ਹੈ। ਇਸ ਸਥਾਨ ਤੇ ਜਿਵੇਂ ਪਿਛਲੇ ਸਾਲ ਪੰਡਾਲ ਸਜਿਆ ਸੀ, ਉਵੇਂ ਹੀ ਇਸੇ ਸਾਲ ਪੰਡਾਲ ਖੁੱਲ੍ਹੇ ਸਜਣਗੇ, ਜਿੱਥੇ ਸੰਗਤਾਂ ਆ ਕੇ ਸ੍ਰੀ Guru Granth Sahib ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਚਰਨਾਂ ਦੇ ਵਿੱਚ ਬੈਠ ਕਰਕੇ ਕਥਾ Kirtan ਦਾ ਲਾਹਾ ਲੈ ਸਕਣਗੀਆਂ, Guru ਅਮਰਦਾਸ ਜੀ ਮਹਾਰਾਜ ਦੇ ਜੋੜਾ Sahib ਦੇ ਵਸਤੂ ਦੇ ਦਰਸ਼ਨ ਕਰ ਸਕਣਗੇ। ਤੇ ਇਹ ਜਿਹੜੇ ਦੀਵਾਨ ਹਨ, ਇਹ ਸ਼ੁੱਕਰਵਾਰ 12 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਚੱਲਣੇ ਹਨ। ਸ਼ਨੀਵਾਰ ਨੂੰ ਜਿਹੜਾ ਦੀਵਾਨ ਚੱਲਣਾ ਹੈ, ਉਹ ਸਵੇਰ ਦੇ 10 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਚੱਲਣਾ ਹੈ। ਤੇ ਜੋ ਐਤਵਾਰ ਦਾ ਦੀਵਾਨ ਹੈ, ਉਹ ਸਵੇਰ ਦੇ 10 ਵਜੇ ਤੋਂ ਲੈ ਕੇ 8 ਵਜੇ ਤੱਕ ਸਜੇਗਾ। ਸਮੁੱਚੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਪਹੁੰਚ ਕੇ ਸਮਾਗਮ ਵਿੱਚ ਸ਼ਮੂਲੀਅਤ ਕਰਨ ਦੀ ਕਿਰਪਾਲਤਾ ਕਰਨੀ ਜੀ। ਸੋ ਇੱਥੇ ਸੰਗਤਾਂ ਦੇ ਪ੍ਰਸ਼ਾਦਾ ਛਕਣ ਵਾਸਤੇ ਪ੍ਰਬੰਧ ਕੀਤਾ ਜਾਵੇਗਾ। ਇੱਥੇ ਸੰਗਤਾਂ ਦੇ ਵਾਸਤੇ ਲੰਗਰ ਦਾ ਪੰਡਾਲ ਸਜਿਆ ਹੋਇਆ ਹੈ। ਪੰਗਤਾਂ ਇੱਥੇ ਸਜਣਗੀਆਂ। ਇੱਥੋਂ ਐਂਟਰੀ ਹੋਵੇਗੀ, ਜਿੱਥੇ Guru ਘਰ ਦੀ ਮੇਨ ਗੇਟ ਦਾ ਜੋ ਪਹਿਲਾ ਐਂਟਰੀ ਹੈ, ਇੱਥੋਂ ਹੀ ਐਂਟਰੀ ਹੋਵੇਗੀ। ਤੇ ਇੱਥੇ ਜੋੜਾ ਘਰ ਹੋਵੇਗਾ ਤੇ ਜੋੜੇ ਘਰ ਤੋਂ ਅੱਗੇ ਫਿਰ ਜੋੜੇ ਘਰ ਤੋਂ ਅੱਗੇ ਉਹ ਗੈਲਰੀ ਬਣੇਗੀ ਜਿੱਧਰ ਦੀ ਅਸੀਂ ਲੰਘਣਾ ਹੈ। ਆਓ ਉਸ ਸਥਾਨ ਦੇ ਵੀ ਆਪ ਜੀ ਨੂੰ ਦਰਸ਼ਨ ਕਰਾਈਏ। ਇੱਧਰੋਂ ਜੋੜੇ ਲਾਹ ਕੇ ਸੰਗਤਾਂ ਨੇ ਇੱਧਰ ਦੀ ਲੰਘਦਿਆਂ ਹੋਇਆਂ ਇੱਥੇ ਵੀ ਪੂਰਾ ਪੰਡਾਲ ਸਜੇਗਾ, ਪੂਰੇ ਟੈਂਟ ਲੱਗਣਗੇ ਤੇ ਇੱਥੇ ਫਿਰ ਜਾਂਦਿਆਂ ਜਾਂਦਿਆਂ ਸਟਾਲ ਵੀ ਲੱਗਣਗੇ। ਜਿਹੜੀਆਂ ਜਿਹੜੀਆਂ ਸੰਗਤਾਂ ਨੇ ਕੋਈ ਕਿਸਮ ਦਾ ਪ੍ਰਚਾਰ ਕਰਨਾ ਹੋਵੇ ਜਾਂ ਕੋਈ ਕਕਾਰ ਇਤਿਆਦਿਕ ਵੰਡਣੇ ਹੋਣ, ਉਹ ਸਟਾਲ ਦਾ ਪ੍ਰਬੰਧ ਵੀ ਇੱਥੇ ਹੋਵੇਗਾ। ਤੇ ਇੱਥੇ ਫਿਰ ਸਾਧ ਸੰਗਤ ਜੀ, ਜਿੱਥੇ ਐਂਟਰੀ ਹੈ, ਇੱਥੇ ਗੈਲਰੀ ਸਜੇਗੀ, ਜਿੱਥੇ ਮਹਾਂਪੁਰਸ਼ਾਂ ਦੀਆਂ ਜਿੰਨੀਆਂ ਵੀ ਸੇਵਾਵਾਂ ਹਨ, ਜੋ ਵੀ ਮਹਾਂਪੁਰਸ਼ਾਂ ਨੇ ਪ੍ਰੇਮ ਪਿਆਰ ਹੋਰ ਮਹਾਂਪੁਰਸ਼ਾਂ ਦੇ ਨਾਲ ਨਿਭਾਇਆ ਜਾਂ ਉਹਨਾਂ ਦੀਆਂ ਜੋ ਯਾਦਾਂ ਹਨ, ਉਹ ਸਾਰੀਆਂ ਯਾਦਾਂ ਇਸ਼ਤਿਹਾਰ ਬਣੇ ਹੋਏ ਹਨ। ਉਹ ਇੱਕ ਗੈਲਰੀ ਦੇ ਰੂਪ ਦੇ ਵਿੱਚ ਸੰਗਤਾਂ ਵਾਸਤੇ ਅੰਗਰੇਜ਼ੀ ਦੇ ਵਿੱਚ ਤੇ ਪੰਜਾਬੀ ਦੇ ਵਿੱਚ ਉਹ ਸਾਰੀ ਜਾਣਕਾਰੀ ਦਿੱਤੀ ਜਾਵੇਗੀ। ਸਮੁੱਚੀਆਂ ਸੰਗਤਾਂ Baba ਜੀ ਦੇ ਜੀਵਨ ਬਾਰੇ ਪੜ੍ਹ ਸਕਦੀਆਂ ਨੇ। ਸੋ ਜਿੱਥੇ ਬਾਕੀ ਪ੍ਰੋਗਰਾਮ ਦਾ ਵੀ ਅਸੀਂ ਵੇਰਵਾ ਦਿੱਤਾ ਹੈ, ਉੱਥੇ ਸਮੁੱਚੀਆਂ ਸੰਗਤਾਂ ਦੇ ਚਰਨਾਂ 'ਚ ਇਹ ਵੀ ਬੇਨਤੀ ਹੈ ਕਿ 5 ਤਰੀਕ ਨੂੰ ਸੋਮਵਾਰ ਨੂੰ ਪ੍ਰੋਗਰਾਮ ਦੀ ਸਮਾਪਤੀ ਤੋਂ ਬਾਅਦ ਸ੍ਰੀ Guru ਗੋਬਿੰਦ Singh Sahib ਜੀ ਮਹਾਰਾਜ ਦੇ ਦਿੱਤੇ ਹੁਕਮ ਅਨੁਸਾਰ ਪ੍ਰਥਮ ਰਹਿਤ ਇਹ ਜਾਨ ਖੰਡੇ ਕੀ ਪੌਲ ਛਕੈ, ਅੰਮ੍ਰਿਤ ਸੰਚਾਰ ਅੰਮ੍ਰਿਤਾ ਬਾਟਾ ਤਿਆਰ ਹੋਵੇਗਾ ਖੰਡੇ ਬਾਟੇ ਦਾ। ਸਮੁੱਚੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜਿਸ ਨੇ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਹੋਵੇ ਭਾਈ, 5 ਤਰੀਕ ਨੂੰ ਠੀਕ ਇੱਥੇ 10 ਵਜੇ ਪਹੁੰਚ ਜਾਣਾ ਕੇਸ਼ੀ ਇਸ਼ਨਾਨ ਕਰਕੇ, ਤੇ ਆਪ ਜੀ ਫਿਰ ਅੰਮ੍ਰਿਤ ਸੰਚਾਰ ਦੇ ਵਿੱਚ ਹਿੱਸਾ ਲੈ ਸਕਦੇ ਹੋ। ਸੋ ਹੋਈਆਂ ਸਮੂਹ ਭੁੱਲਾਂ ਗਲਤੀਆਂ ਦੀ ਮਾਫੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।